ਇਹ ਅ, ਤੁਸੀਂ ਐਲਨ ਦੀ ਗੱਲ ਕਹੀ, ਸੋ ਮੈਂ ਤੁਹਾਨੂੰ ਥੋੜਾ ਜਿਹਾ ਅ, ਕੁਝ ਕਮੈਂਟ ਵੀ ਆ ਰਹੇ ਸੀ ਤੇ Tesla ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ Tesla ਇੱਕ ਇਦਾਂ ਦਾ ਇਦਾਂ ਦੀ ਕੰਪਨੀ ਬਣ ਚੁੱਕੀ ਹੈ ਜਿਹੜੀ ਕਿ ਇੱਕ ਅ, ਉਹਦੇ ਕਹਿਣ ਨੂੰ ਬਿਟਕੋਇਨ ਜਾਂ ਆਪਣੇ ਕ੍ਰਿਪਟੋ ਕਰੰਸੀ ਦੀ ਤਰ੍ਹਾਂ ਐਕਟ ਕਰ ਰਹੀ ਹੈ, ਰਾਈਟ? ਦਿਨਾਂ ਦੇ ਵਿੱਚ ਉੱਪਰ, ਦਿਨਾਂ ਦੇ ਵਿੱਚ ਥੱਲੇ। ਤੁਸੀਂ ਇਹਦੇ ਤੇ ਕੀ ਟੇਕ ਦੇ ਰਹੇ ਹੋ ਵੀ ਓਕੇ, ਜੇ ਕੋਈ ਬੰਦਾ Tesla ਦੇ ਵਿੱਚ ਕਰ ਰਿਹਾ, is a good company to invest for long term, ਔਰ ਤੁਹਾਨੂੰ ਕੀ ਟੇਕ ਹੈਗਾ? Again, it's not a financial advice, ਤੁਸੀਂ ਇਹ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਹੈ, ਤੁਸੀਂ ਆਪਣੀ ਡਿਊ ਡਿਲੀਜੈਂਸ ਜ਼ਰੂਰ ਕਰਿਓ। ਸੋ ਭਾਈ, ਤੁਹਾਡਾ ਕੀ ਇਹਦੇ ਤੇ ਆਨਸਰ ਆਏਗਾ?
ਭਾਜੀ, ਜਿਹੜਾ Tesla ਦੀ ਆਪਾਂ ਗੱਲ ਕਰੀਏ ਤਾਂ Tesla ਮੈਂ as a personally Elon Musk ਨੂੰ ਬਹੁਤ ਲੋਕ ਨਹੀਂ ਪਸੰਦ ਕਰਦੇ, ਬਟ ਮੈਨੂੰ ਜਿਹੜਾ ਜੇ ਆਪਾਂ ਕਹੀਏ ਕਿ ਜਿਹੜੀ ਉਹਦੀ ਸੋਚ ਆ ਵੀ ਅਸੀਂ ਸਾਰਾ ਕੁਛ ਹੀ ਰੋਬੋਟਿਕਸ ਦੇ ਨਾਲ ਹੀ ਕਰ ਦੇਣਾ, ਤਾਂ ਉਹ ਚੀਜ਼ ਮੈਨੂੰ ਵੀ ਨਹੀਂ ਉਨੀ ਵਧੀਆ ਲੱਗਦੀ। ਬਟ ਜੇ ਤੁਸੀਂ ਉਹਦੀ ਡਾਕੂਮੈਂਟਰੀ ਪੜ੍ਹੋਗੇ ਜਾਂ ਜਿਹੜੀ ਉਹਦੀ ਬਿਜ਼ਨਸ ਨੂੰ ਲੈ ਕੇ ਪੜ੍ਹੋਗੇ ਜਾਂ ਉਹਦੀ ਸੋਚ ਨੂੰ ਇਨੋਵੇਸ਼ਨ ਦੇ ਵਿੱਚ ਲੈ ਕੇ ਪੜ੍ਹੋਗੇ, ਤਾਂ ਉਹ ਬਹੁਤ ਵਧੀਆ ਲੱਗਦੀ ਆ।
ਜੀ।
ਜਿਹੜੀ ਮੇਨ ਪ੍ਰੋਬਲਮ ਆ ਰਹੀ ਆ ਨਾ, ਜੇ ਆਪਾਂ Tesla ਦੇ ਵਿੱਚ ਕਹੀਏ ਤਾਂ Tesla ਇੱਕ ਇਹ ਇਹ ਚੀਜ਼ ਦੇ ਨਾਲ ਉੱਪਰ ਗਿਆ ਸੀਗਾ ਇਲੈਕਸ਼ਨ ਤੋਂ ਬਾਅਦ ਕਿ ਇਹ ਡੋਨਲਡ ਟਰੰਪ ਦਾ ਕਹੀਏ ਕਿ ਆਪਾਂ ਜੋ ਇੰਡੀਆ ਦੇ ਵਿੱਚ ਅਡਾਨੀ, ਅੰਬਾਨੀ, ਮੋਦੀ ਦੇ ਮਿੱਤਰ ਆ, ਤਾਂ ਉਹੀ ਜਿਹੜਾ ਉਹ ਜਿਹੜਾ ਫਾਇਦਾ ਉਹ ਮਿਲੂਗਾ। ਬਟ ਡੋਨਲਡ ਟਰੰਪ ਨੇ ਉਹਨੂੰ ਵੀ ਨਹੀਂ ਬਖਸ਼ਿਆ, ਤਾਂ ਉਹਨੂੰ ਵੀ ਓਨਾ ਜ਼ਿਆਦਾ ਫਾਇਦਾ ਨਹੀਂ ਦਿੱਤਾ। ਤਾਂ ਉਹ ਚੀਜ਼ ਦਾ ਕਰਕੇ ਜਿਹੜੇ ਇਹਨੇ ਕਿਹਾ ਕਿ ਇਲੈਕਟ੍ਰਿਕ ਵਹੀਕਲਸ ਦੇ ਵੀ ਓਨਾ ਜ਼ਿਆਦਾ ਨਹੀਂ ਹੱਕ ਦੇ ਵਿੱਚ। ਚਲੋ ਜਦੋਂ ਇੰਨਾ ਜ਼ਿਆਦਾ ਆਲਮੋਸਟ ਪੰਜਾਹ ਪਰਸੈਂਟ ਬੀਟਨ ਡਾਊਨ ਹੋਇਆ ਸਟਾਕ, ਤਾਂ ਫਿਰ ਇਹਨੇ ਟਰਾਈ ਵੀ ਕੀਤੀ ਵੀ ਹਾਂਜੀ, ਮੈਂ Tesla ਬਾਈ ਕਰ ਰਿਹਾ ਗਾ। ਜਿਹੜਾ ਜੇ ਤੁਸੀਂ ਜੇ ਆਪਾਂ ਬਾਏ ਵਾਲੀ ਗੱਲ ਗੱਲ ਕਰੀਏ ਤਾਂ ਇੱਕ ਇਹਦੇ 'ਚ ਹੋਰ ਪ੍ਰੋਬਲਮ ਕੀ ਆ ਰਹੀ ਹੈ ਨਾ ਕਿ ਜਿਹੜੀਆਂ ਇਹਦੀਆਂ ਬਾਕੀ ਇਹ ਭਾਜੀ ਕੰਪਨੀਜ਼ ਦੇ ਉੱਪਰ, ਚਾਹੇ ਉਹ ਨਿਊਰੋਲਿੰਕ ਦੇ ਉੱਪਰ, ਨਿਊਰੋਲਿੰਕ ਬਹੁਤ ਵਧੀਆ ਟੈਕਨੋਲੋਜੀ ਆ ਜਿਹਦੇ ਉੱਪਰ ਕੰਮ ਕਰ ਰਿਹਾ, ਸਪੇਸ ਐਕਸ ਆ, ਜਾਂ ਜੇ ਆਪਾਂ ਕਹੀਏ ਕਿ ਇਹਨੇ ਇਹਨੇ ਜਿਹੜੀ ਹੋਰ ਰੋਬੋ ਰੋਬੋਟਸ ਦੇ ਉੱਪਰ ਕਰ ਰਿਹਾ। ਸਾਨੂੰ ਹਜੇ ਤੱਕ ਇਹੀ ਨਹੀਂ ਕਲੀਅਰ ਹੋ ਰਿਹਾ ਕਿ ਜਿਹੜੀਆਂ ਇਹ ਨਵੀਆਂ ਇਨਵੈਂਸ਼ਨਸ ਕਰ ਰਹੇ ਨੇ, ਕੀ ਉਹ Tesla ਦੇ ਅੰਡਰ ਹੋਣਗੀਆਂ ਕਿ ਉਹ ਨਵੀਂ ਇੱਕ ਕੰਪਨੀ ਹੋਊਗੀ। ਚਾਹੇ ਉਹ ਐਕਸ ਸੀਗਾ, ਇਹਨੇ ਐਕਸ ਏ ਆਈ ਕਰਕੇ ਇੱਕ ਕਰਤਾ, ਕਿ ਉਹ ਉਹ ਸਾਰਾ ਕੁਝ ਜੇ ਤਾਂ Tesla ਦੇ ਅੰਡਰ ਲੈ ਕੇ ਆਉਂਦਾ ਤਾਂ ਉਹ ਚੀਜ਼ ਬਹੁਤ ਵਧੀਆ ਪੋਜ਼ੀਟਿਵ ਹੋਊਗੀ Tesla ਦੇ ਲਈ। ਬਟ ਕਿਸੇ ਨੂੰ ਹਜੇ ਇਹੀ ਚੀਜ਼ ਨਹੀਂ ਕਲੀਅਰ ਕਿ ਜਿਹੜੀਆਂ ਨਵੀਆਂ ਇਨਵੈਂਸ਼ਨਸ ਨੇ ਉਹ ਇਹ ਕਿਸ ਕੰਪਨੀ ਦੇ ਅੰਡਰ ਲੈ ਕੇ ਆਊ।
ਔਰ ਦੂਸਰੀ ਗੱਲ, ਇਹਨਾਂ ਦੇ ਵਿੱਚੋਂ ਭਾਜੀ ਸਿਰਫ ਜਿਹੜੀ ਪਬਲਿਕ ਟ੍ਰੇਡਡ ਕੰਪਨੀ ਸਿਰਫ Tesla ਹੀ ਆ, ਬਾਕੀ ਸਪੇਸ ਐਕਸ, ਨਿਊਰਾਲਿੰਕ ਔਰ ਜਿਹੜੀਆਂ ਬਾਕੀ ਸਾਰੀਆਂ ਕੰਪਨੀਆਂ ਨੇ, ਇਹ ਤੁਹਾਡੀਆਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੇ। ਔਰ ਈਵਨ ਜਿਹੜੀ ਐਕਸ ਵੀ ਸੀਗੀ, ਇਹ ਪਬਲਿਕ ਤੋਂ ਲੈ ਕੇ ਇਹਨਾਂ ਨੂੰ ਪ੍ਰਾਈਵੇਟ ਲੈ ਗਏ ਆ, ਰਾਈਟ?
ਜੀ
ਹੁਣ ਉਹਦੇ ਵਿੱਚ ਤੁਹਾਨੂੰ ਕਾਫੀ ਕਈ ਵਾਰ ਪ੍ਰਾਈਵੇਟ ਕੰਪਨੀ ਜਦੋਂ ਤੁ- ਚਲੋ ਕੁਝ ਉਹ 'ਤੇ ਡਾਟਾ ਨਹੀਂ ਹੁੰਦਾ ਤੁਹਾਡੇ ਕੋਲੇ ਵੀ ਕੀ ਉਹਨਾਂ ਦਾ ਲੈਣ ਦੇਣਾ, ਤੁਹਾਡੇ ਕੋਲ ਕੁਝ ਵੀ ਉਹਨਾਂ ਦਾ ਨਹੀਂ ਹੈਗਾ, ਤਾਂ ਉੱਥੇ ਇੱਕ ਰਿਸਕ ਫੈਕਟਰ ਮੈਨੂੰ ਲੱਗਦਾ ਵੱਡਾ ਹੋ ਜਾਂਦਾ ਆ ਤੁਹਾਡਾ, ਰਾਈਟ?
ਜੀ
ਕਿ ਤੁਹਾਨੂੰ ਨਹੀਂ ਪਤਾ ਅਰਨਿੰਗਸ ਕੀ ਹੈਗੀਆਂ, ਕੀ ਪ੍ਰੋਜੈਕਸ਼ਨ ਆ। ਕੁਝ ਆਮ ਬੰਦਾ ਜਿੱਥੇ ਸਹੀ ਤਰੀਕੇ ਨਾਲ ਪੈਸਾ ਲਾਉਂਦਾ ਵਾ, ਉਹਨੂੰ ਦੇਖਣਾ ਪੈਂਦਾ ਵੀ ਉਹ ਕਿ ਕਮਾ ਕੀ ਰਹੀ ਹੈ ਕੰਪਨੀ, ਕਰ ਕੀ ਰਹੀ ਹੈ, ਕੀ ਇਹਨਾਂ ਦੀਆਂ ਸੇਲਸ ਹੈਗੀਆਂ ਨੇ, ਕਿੰਨਾ ਡੈਟ ਆ, ਤੁਸੀਂ ਸਾਰੀਆਂ ਰੇਸ਼ੋਜ਼ ਕਰਨੀਆਂ ਹੁੰਦੀਆਂ ਨੇ, ਰਾਈਟ? ਸੋ ਮੈਨੂੰ ਲੱਗਦਾ ਵੀ ਇਹ ਇਹ ਇੱਕ ਬਹੁਤ ਵੱਡਾ ਫੈਕਟਰ ਔਨ ਕਰਦਾ ਹੈ ਇਸ ਚੀਜ਼ ਦੇ ਵਿੱਚ।
ਇਹਦੇ 'ਚ ਭਾਜੀ ਮੈਂ ਇਹੀ ਕਹੂੰਗਾ ਕਿ ਜੇ ਜਿਸ ਪ੍ਰਾਈਸ ਦੇ ਉੱਪਰ ਆ ਚੁੱਕਿਆ ਇਹ ਜਿਹੜਾ Tesla, ਉਹ ਦੋ ਸੌ ਸਤਾਰਾਂ ਦੇ ਉੱਪਰ ਆ, ਤੇ ਜੇ ਜੇ ਬਾਈ ਕਰਨ ਦਾ ਹੋਵੇ ਤੇ ਮੈਂ ਆਪਣੀ ਪਰਸਨਲ ਦੱਸਦਾ ਕਿ ਜੇ ਮੈਂ ਬਾਈ ਕਰਨਾ ਹੋਵੇ ਤਾਂ ਇਹ ਇੱਕ ਵਧੀਆ ਲੈਵਲ ਹੈਗਾ ਜਿੱਥੋਂ ਬਾਈ ਕਰਿਆ ਜਾ ਸਕਦਾ। ਬਟ ਇਹ ਆ ਕਿ ਮੈਂ ਇਹ ਨਹੀਂ ਹੋਊਗਾ ਕਿ ਆਪਦਾ ਸਾਰੇ ਦਾ ਸਾਰਾ ਪੈਸਾ ਹੀ ਇਸ ਲੈਵਲ ਦੇ ਉੱਪਰ ਐਡ ਔਨ ਕਰੂੰਗਾ। ਜੇ ਇਹ ਤੋਂ ਥੱਲੇ ਵੀ ਆਉਂਦਾ ਤਾਂ ਮੇਰੇ ਕੋਲੇ ਇਹ ਇਹ ਮਨੀ ਹੋਵੇ ਵੀ ਜੇ ਇਸ ਤੋਂ ਵੀ ਜੇ ਦਸ ਪਰਸੈਂਟ ਥੱਲੇ ਆ ਜਾਂਦਾ ਤਾਂ ਮੈਂ ਫਿਰ ਤੋਂ ਦੁਬਾਰਾ ਉਹਨੂੰ ਐਵਰੇਜ ਆਊਟ ਕਰ ਸਕਾਂ।
ਤੁਹਾਨੂੰ ਤੁਸੀਂ Elon Musk ਦੀਆਂ ਕੰਪਨੀਆਂ ਦਾ ਥੋੜਾ ਜਿਹਾ ਛੇੜਿਆ, ਨਿਊਰਾਲਿੰਕ, ਸਾਰਾ ਕੁਝ। Elon Musk is a good creator, but he's very terrible manager. First of all, ਦੇਖੋ ਹੁਣ ਇਸ ਵੇਲੇ ਮੈਨੇਜਰ ਕੋ ਮੈਨੇਜਮੈਂਟ ਕੌਣ ਕਰ ਰਿਹਾ Tesla the? He's working for the government. He's not managing his company. He's not uh, Neuralink. He's not looking at that. And that is pretty bad shape. He's looking at SpaceX. He's not there. He creates companies good. He, uh, you know, great companies, but the problem is managing them.
ਜੀ।
He, I think he gets bored. And the companies that he paid for, the ones he bought, he, he bought the solar company. He bought uh, the, again, uh, he, uh, the, what, what the later one, the X, uh, Twitter. When he bought Twitter, he should never buy companies that already exist. He loves creating companies. He creates them, but he's a terrible manager. And that I'll leave it at that. I think uh, with uh, especially Elon Musk, he is a fantastic uh, human being. He creates what people need. The problem is he gets bored.
ਜੀ। ਜੀ। ਜੀ।
Okay.